ਸੀਜ਼ਨ ਐਂਡ ਜਿਹੜਾ ਧਮਾਕਾ ਜਿਹੜਾ ਲਾ ਰਹੇ ਆ, ਆ ਟਰੈਕ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਬਲੂ ਕਲਰ ਦਾ ਵੀ ਟਰੈਕ ਸੂਟ ਮਿਲ ਜਾਏਗਾ, ਬਲੈਕ ਵੀ ਮਿਲ ਜਾਏਗਾ, ਠੀਕ ਹੈ। L, X, M ਇਹ ਚਾਰੇ ਸਾਈਜ਼ ਜਿਹੜੇ ਇਹਦੇ ਮਿਲ ਜਾਣਗੇ, ਠੀਕ ਹੈ। ਵਿੱਚੋਂ ਜਿਹੜੇ ਕਈ ਤਾਂ ਐਮਬ੍ਰੋਇਡਰੀ ਵਰਕ ਵੀ ਹੈਗੇ ਆ ਤੇ ਕਈ ਸਿੰਪਲ ਹੈ। ਪ੍ਰੋਪਰ ਟਰੈਕ ਸੂਟ ਹੈ, A class track suit ਹੈ, ਠੀਕ ਹੈ। ਨਾਲ ਫਸਟ ਕਾਪੀ ਐਡੀਡਾਸ ਆ ਤੁਹਾਨੂੰ ਦਿਖਾ ਦਿੰਨੇ ਆ। ਸ਼ੂਜ਼ ਹੈਗੇ ਆ ਫਸਟ ਕਾਪੀ ਦੇ ਐਡੀਡਾਸ। ਆਹ ਕਲਰ ਹੈਗੇ ਆ, ਇੱਕ ਆਹ ਕਲਰ ਹੈਗਾ, ਠੀਕ ਹੈ। ਆਹ ਕਲਰ ਮਿਲ ਜੂਗਾ, ਆਹ ਕਲਰ ਮਿਲ ਜੂਗਾ, ਠੀਕ ਹੈ। ਇਹਦਾ ਰੇਟ ਦੀ ਗੱਲ ਕਰੀਏ, ਜਿਹੜਾ ਹੈਗਾ ਸੀਜਨ ਐਂਡ ਧਮਾਕਾ ਇਹ। ਜੇਕਰ ਕੋਈ ਵੀ ਖਰੀਦਣਾ ਚਾਹੁੰਦਾ ਹੈ, ਨੰਬਰ ਤੁਹਾਨੂੰ ਦੱਸ ਦਿੰਦੇ ਆ 9569885100। ਇਹ ਜਿਹੜਾ ਕੈਸ਼ ਔਨ ਡਿਲੀਵਰੀ ਨਹੀਂ ਰਹੂਗਾ, ਇਹ ਪਹਿਲਾਂ ਤੁਹਾਨੂੰ ਪੇਮੈਂਟ ਕਰਨੀ ਪਊਗੀ। ਪੇਮੈਂਟ ਕਰਨ ਤੋਂ ਬਾਅਦ ਹੀ ਜਿਹੜਾ ਤੁਹਾਡਾ ਜਿਹੜਾ ਆਰਡਰ ਲਾਇਆ ਜਾਊਗਾ। ਸ਼ਾਪ ਤੇ ਵਿਜ਼ਿਟ ਕਰਕੇ ਇਹ ਸਮਾਨ ਨਹੀਂ ਮਿਲਣਾਗਾ। ਇਹਦਾ ਰੇਟ ਹੈਗਾ ਜੀ ਸਿਰਫ ਤੇ ਸਿਰਫ ਇੱਕ track suit, proper track suit, ਇੱਕ ਸ਼ੂਜ਼ 1100 ਰੁਪਏ। ਤੇ ਨਾਲ ਜੇਕਰ ਤੁਸੀਂ ਫੌਗ ਦਾ ਡੀਓ ਲੈਣਾ ਚਾਹੁੰਦੇ ਹੋ ਤਾਂ 1200 ਰੁਪਏ। ਮੋਬਾਈਲ ਨੰਬਰ ਤੁਹਾਨੂੰ ਦੱਸਤਾ 9569885100, ਠੀਕ ਹੈ। ਜਿਹੜਾ ਕੋਰੀਅਰ ਦਾ ਖਰਚਾ ਇਹ ਤੁਹਾਡਾ ਹੋਏਗਾ, ਉਹ 100 ਲੱਗੇ, 110 ਲੱਗਣ, 90 ਲੱਗਣ, ਜਿੰਨੇ ਵੀ ਲੱਗਣ ਉਹ ਤੁਹਾਡੇ ਹੋਣਗੇ, ਠੀਕ ਹੈ। ਇਹਦੇ ਵਿੱਚ ਨੰਬਰ ਦੀ ਗੱਲ ਕਰੀਏ, ਬੂਟਾਂ ਦੇ ਵਿੱਚ 8 ਤੇ 9 ਨੰਬਰ ਅਵੇਲੇਬਲ ਹੈ। ਜੇ ਕਿਸੇ ਨੂੰ 10 ਨੰਬਰ ਚਾਹੀਦਾ ਹੈਗਾ, 10 ਨੰਬਰ ਵੀ ਜਿਹੜਾ ਮਿਲ ਜੂਗਾ, 10 ਨੰਬਰ ਵੀ ਬੂਟ ਪਏ ਹੈਗੇ ਆ। ਤੇ ਪਿਛਲੇ ਪਾਸੇ ਡਿਸਪਲੇ 'ਚ ਤੁਸੀਂ ਦੇਖ ਸਕਦੇ ਹੋ, ਆਹ ਡਿਸਪਲੇ ਲੱਗੀ ਵੀ ਹੈ, ਇੱਕ ਰੈੱਡ ਟੇਪ ਨੂੰ ਛੱਡ ਕੇ ਬਾਕੀ ਕੋਈ ਵੀ ਸ਼ੂਜ਼ ਜੇ ਤੁਸੀਂ ਲੈਣਾ ਚਾਹੁੰਦੇ ਹੋ ਨਾਲ, ਉਹ ਸ਼ੂਜ਼ ਵੀ ਜਿਹੜਾ ਤੁਹਾਨੂੰ ਮਿਲ ਜੂਗਾ। ਸਿਰਫ ਤੇ ਸਿਰਫ ਪੈਸੇ ਕਿੰਨੇ? 1100 ਰੁਪਏ। ਜੇਕਰ ਤੁਸੀਂ ਨਾਲ ਫੌਗ ਦਾ ਡੀਓ ਲੈਣਾ ਚਾਹੁੰਦੇ ਹੋ ਤਾਂ 1200 ਰੁਪਏ।
ਤੇ ਜਿਹੜਾ ਤੁਸੀਂ ਸਾਨੂੰ ਗੂਗਲ ਪੇ ਕਰੋ 9569885100 ਤੇ, ਠੀਕ ਹੈ। ਨਾਲ ਦੀ ਨਾਲ ਜਿਹੜਾ ਹੈਗਾ ਤੁਹਾਨੂੰ ਜਿਹੜਾ ਹੈਗਾ ਬੈਕ ਕਾਲ ਕਰਕੇ ਤੁਹਾਡਾ ਜਿਹੜਾ ਪਾਰਸਲ ਜਿਹੜਾ ਲਵਾ ਦਿੱਤਾ ਜਾਊਗਾ ਤੇ ਕੋਰੀਅਰ ਦਾ ਖਰਚਾ ਜਿਹੜਾ ਤੁਹਾਡਾ ਹੋਊਗਾ। ਵੱਧ ਤੋਂ ਵੱਧ ਜਿਹੜਾ ਤੁਸੀਂ ਇਹਦਾ ਲਾਭ ਉਠਾ ਸਕਦੇ ਹੋ। End of the season sale ਹੈ ਤੇ ਇਹ ਸੇਲ ਜਿਹੜੀ ਹੈਗੀ ਹੈ ਇਸੇ ਮਹੀਨੇ ਦੇ ਲਾਸਟ ਤੱਕ ਹੀ ਰਹਿਣੀ ਹੈ। ਜਿੰਨਾ ਮਾਲ ਪਿਆ ਹੈਗਾ ਉਦੋਂ ਤੱਕ ਸੇਲ ਰਹਿਣੀ ਹੈਗੀ ਹੈ। ਇਹ ਵਿਕ ਜੇ 2 ਦਿਨਾਂ 'ਚ, ਇਹ ਵਿਕ ਜੇ 1 ਦਿਨ 'ਚ, ਇਹ ਵਿਕ ਜੇ 3 ਦਿਨਾਂ 'ਚ। ਪਹਿਲਾਂ ਆਓ ਤੇ ਪਹਿਲਾਂ ਪਾਓ। ਧੰਨਵਾਦ।